ਸਾਡੇ ਬੱਚੇ ਸਾਡਾ ਭਵਿੱਖ ਨੇ। ਜੇ ਅਸੀਂ ਉਹਨਾਂ ਨੂੰ ਖੇਡਾਂ ਵੱਲ ਲਾਵਾਂਗੇ ਤਾਂ ਉਹ ਜ਼ਿੰਦਗੀ ਵਿੱਚ ਕਦੇ ਵੀ ਹਾਰ ਨਹੀਂ ਮੰਨਣਗੇ। ਗੱਤਕਾ ਸਿਰਫ ਇੱਕ ਖੇਡ ਨਹੀਂ, ਇਹ ਸਾਡੀ ਸ਼ਾਨ ਹੈ, ਸਾਡੀ ਵਿਰਾਸਤ ਹੈ, ਸਾਡਾ ਜਜ਼ਬਾ ਹੈ। ਜਿੱਥੇ ਸਰੀਰ ਮਜ਼ਬੂਤ ਹੁੰਦਾ ਹੈ, ਉੱਥੇ ਮਨ ਵੀ ਦਲੇਰੀ ਨਾਲ ਭਰ ਜਾਂਦਾ ਹੈ। ਆਓ ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ, ਮੈਦਾਨ ਦੇ ਨੇੜੇ ਲੈ ਚੱਲੀਏ। ਉਹਨਾਂ ਨੂੰ ਗੱਤਕੇ ਦੀ ਟ੍ਰੇਨਿੰਗ ਦਵਾਈਏ ਤਾਂ ਜੋ ਉਹ ਤੰਦਰੁਸਤ ਸਰੀਰ ਨਾਲ ਨਾਲ ਚੰਗੇ ਵਿਚਾਰਾਂ ਵਾਲੇ ਇਨਸਾਨ ਬਣ ਸਕਣ। ਜੇ ਅਸੀਂ ਅੱਜ ਉਹਨਾਂ ਨੂੰ ਚੰਗੇ ਪਾਸੇ ਲੈ ਗਏ ਤਾਂ ਕੱਲ੍ਹ ਸਮਾਜ ਦਾ ਸਿਰਮੌਰ ਬਣ ਕੇ ਨਿਕਲਣਗੇ। ਗੱਤਕਾ ਸਿਖਾਉਣਾ ਸਿਰਫ ਹੱਥ ਦੀ ਤਾਕਤ ਨਹੀਂ, ਦਿਲ ਦੀ ਹਿੰਮਤ ਹੈ। ਆਓ ਅੱਜ ਤੋਂ ਇੱਕ ਵਚਨ ਲਵੋ, ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜੋ, ਗੱਤਕੇ ਨਾਲ ਜੋੜੋ ਤੇ ਉਹਨਾਂ ਦਾ ਭਵਿੱਖ ਸੁਨਹਿਰਾ ਬਣਾਓ। ਗੱਤਕਾ ਸਾਡੀ ਰੂਹ ਹੈ, ਸਾਡੀ ਪਛਾਣ ਹੈ, ਸਾਡਾ ਮਾਣ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ।